ਗੱਲ ਬਹੁਤ ਪੁਰਾਣੇ ਸਮਿਆਂ ਦੀ ਹੈ। ਭਾਰਤ ਦੇ ਇੱਕ ਵਿਸ਼ਾਲ ਨਗਰ ਕਾਸ਼ੀ ਵਿੱਚ ਇੱਕ ਵੇਸ਼ਵਾ ਰਹਿੰਦੀ ਸੀ ਅਤੇ ਉਸੇ ਨਗਰ ਵਿੱਚ ਇੱਕ ਪੰਡਤ ਜੀ ਵੀ ਰਹਿੰਦੇ ਸਨ। ਪੰਡਤ ਜੀ ਬੜੇ ਧਾਰਮਿਕ ਸਨ। ਰੋਜ਼ ਪੂਜਾ ਪਾਠ, ਜਪ ਤਪ, ਵਰਤ ਅਤੇ ਉਪਵਾਸ ਕਰਦੇ। ਸਮਾਜ ਵਿੱਚ ਉਹਨਾਂ ਦਾ ਬੜਾ ਸਤਿਕਾਰ ਸੀ। ਹਰ ਕੋਈ ਉਹਨਾਂ ਨੂੰ ਸਤਸੰਗੀ, ਗਿਆਨੀ ਅਤੇ ਪੁੰਨ ਆਤਮਾ ਮੰਨਦਾ ਸੀ। ਪਰ ਉਸੇ ਨਗਰ ਵਿੱਚ ਰਹਿਣ ਵਾਲੀ ਉਸ ਵੇਸ਼ਵਾ ਨੂੰ ਸਮਾਜ ਤਿਰਸਕਾਰ ਦੀ ਨਜ਼ਰ ਨਾਲ ਦੇਖਦਾ ਸੀ। ਲੋਕ ਉਸ ਨੂੰ ਪਾਪਣ ਆਖਦੇ ਸਨ। ਪਰ ਉਹ ਵੇਸ਼ਵਾ ਰੋਜ਼ ਮੰਦਰ ਦੇ ਅੱਗੋਂ ਲੰਘਦੀ ਹੋਈ ਪੰਡਤ ਨੂੰ ਵੇਖਦੀ ਅਤੇ ਸੋਚਦੀ, ਕਾਸ਼ ਮੇਰੀ ਜ਼ਿੰਦਗੀ ਵੀ ਅਜਿਹੀ ਹੁੰਦੀ। ਇਹ ਪੰਡਤ ਕਿੰਨੇ ਪੁੰਨ ਆਤਮਾ ਹਨ ਤੇ ਮੈਂ ਕਿੰਨੀ ਪਾਪਣ ਹਾਂ। ਉਹ ਆਪਣੇ ਦਿਲ ਵਿੱਚ ਬਾਰ-ਬਾਰ ਪਛਤਾਵਾ ਕਰਦੀ ਅਤੇ ਅਰਦਾਸ ਕਰਦੀ, ਹੇ ਪ੍ਰਭੂ, ਅਗਲੇ ਜਨਮ ਵਿੱਚ ਮੈਨੂੰ ਅਜਿਹੀ ਜ਼ਿੰਦਗੀ ਦੇਣਾ ਜਿੱਥੇ ਮੈਂ ਵੀ ਤੇਰੀ ਸੇਵਾ ਕਰ ਸਕਾਂ। ਇੱਧਰ ਪੰਡਤ ਜਦੋਂ ਆਪਣੀ ਖਿੜਕੀ ਤੋਂ ਵੇਸ਼ਵਾ ਨੂੰ ਲੰਘਦੀ ਵੇਖਦਾ ਤਾਂ ਸੋਚਦਾ, ਲਾਹਨਤ ਹੈ ਇਸ ਪਾਪਣ ਤੇ, ਇਸਨੇ ਨਗਰ ਦਾ ਧਰਮ ਭ੍ਰਸ਼ਟ ਕਰ ਰੱਖਿਆ ਹੈ। ਲੋਕ ਇਸ ਨੂੰ ਕਿਉਂ ਸਹਿਣ ਕਰਦੇ ਨੇ? ਮੈਂ ਕਿੰਨਾ ਪੁੰਨ ਕਰ ਰਿਹਾ ਹਾਂ ਤੇ ਇਹ ਔਰਤ ਕਿੰਨੇ ਪਾਪ। ਪੰਡਤ ਬਾਹਰੋਂ ਸ਼ਾਂਤ ਅਤੇ ਧਾਰਮਿਕ ਸੀ, ਪਰ ਅੰਦਰੋਂ ਵੇਸ਼ਵਾ ਪ੍ਰਤੀ ਨਫ਼ਰਤ ਅਤੇ ਹੰਕਾਰ ਨਾਲ ਭਰਿਆ ਸੀ। ਉਸ ਦੇ ਮਨ ਵਿੱਚ ਹਮੇਸ਼ਾ ਵੇਸ਼ਵਾ ਦੀ ਤੁਲਨਾ ਵਿੱਚ ਆਪਣੇ ਪੁੰਨ ਦਾ ਘਮੰਡ ਰਹਿੰਦਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ ਅਤੇ ਸੰਯੋਗ ਨਾਲ ਦੋਨਾਂ ਦੀ ਇੱਕੋ ਦਿਨ ਮੌਤ ਹੋ ਗਈ। ਪਰ ਜਦੋਂ ਯਮਦੂਤ ਉਹਨਾਂ ਨੂੰ ਲੈਣ ਆਏ ਤਾਂ ਹੈਰਾਨੀ ਵਾਲੀ ਗੱਲ ਇਹ ਹੋਈ ਕਿ ਵੇਸ਼ਵਾ ਨੂੰ ਤੇ ਸਵਰਗ ਭੇਜਿਆ ਗਿਆ ਅਤੇ ਪੰਡਤ ਨੂੰ ਨਰਕ। ਪੰਡਤ ਨੇ ਗੁੱਸੇ ਵਿੱਚ ਪੁੱਛਿਆ, ਇਹ ਕਿਹੋ ਜਿਹਾ ਨਿਆਂ ਹੈ? ਮੈਂ ਤਾਂ ਸਾਰੀ ਉਮਰ ਧਰਮ ਕੀਤਾ, ਵਰਤ ਰੱਖੇ, ਭਾਗਵਤ ਪੜ੍ਹੀ, ਕਥਾ ਕੀਤੀ ਅਤੇ ਇਹ ਵੇਸ਼ਵਾ ਸਵਰਗ ਕਿਵੇਂ? ਯਮਰਾਜ ਨੇ ਜਵਾਬ ਦਿੱਤਾ, ਗੱਲ ਸਰੀਰ ਨਾਲ ਕੀਤੇ ਕਰਮਾਂ ਦੀ ਨਹੀਂ, ਮਨ ਦੇ ਭਾਵਾਂ ਦੀ ਹੈ। ਉਹ ਵੇਸ਼ਵਾ ਤਨ ਨਾਲ ਪਾਪ ਕਰਦੀ ਸੀ, ਪਰ ਦਿਲ ਨਾਲ ਪ੍ਰਾਸ਼ਚਿਤ ਕਰਦੀ ਸੀ। ਉਸ ਦਾ ਦਿਲ ਪ੍ਰਭੂ ਦੀ ਭਗਤੀ ਨਾਲ ਭਰਿਆ ਸੀ। ਉਹ ਹਰ ਰੋਜ਼ ਪਛਤਾਵਾ ਕਰਦੀ ਸੀ। ਉਸ ਨੇ ਪ੍ਰਭੂ ਦੇ ਚਰਨਾਂ ਵਿੱਚ ਜਾਣ ਦੀ ਸੱਚੀ ਪਿਆਸ ਰੱਖੀ ਤੇ ਤੂੰ ਪੰਡਤ, ਤੇਰਾ ਮਨ ਵਾਸਨਾ ਨਾਲ ਭਰਿਆ ਸੀ। ਤੂੰ ਬਾਹਰੋਂ ਸਾਧੂ ਸੀ, ਪਰ ਅੰਦਰੋਂ ਵੇਸ਼ਵਾਵਾਂ ਨਾਲ ਭਰਿਆ ਹੋਇਆ ਸੀ। ਤੇਰੇ ਅੰਦਰ ਨਫ਼ਰਤ ਸੀ, ਦੂਜਿਆਂ ਨੂੰ ਨੀਵਾਂ ਦਿਖਾਉਣ ਦਾ ਹੰਕਾਰ ਸੀ। ਤੂੰ ਪੰਡਤ ਨਹੀਂ, ਪਖੰਡੀ ਸੀ। ਪਾਪ ਅਤੇ ਪੁੰਨ ਸਰੀਰ ਨਾਲ ਨਹੀਂ ਹੁੰਦੇ, ਮਨ ਦੀ ਦਸ਼ਾ ਨਾਲ ਹੁੰਦੇ ਹਨ। ਜੋ ਅੰਦਰੋਂ ਪਿਆਰ, ਕਰੁਣਾ ਅਤੇ ਪ੍ਰਾਸ਼ਚਿਤ ਨਾਲ ਭਰਿਆ ਹੈ, ਉਹੀ ਪ੍ਰਭੂ ਦੇ ਨੇੜੇ ਹੈ ਅਤੇ ਜੋ ਬਾਹਰੋਂ ਧਾਰਮਿਕ ਦਿਸਦਾ ਹੈ ਪਰ ਅੰਦਰ ਨਫ਼ਰਤ, ਦਵੇਸ਼ ਅਤੇ ਅਹੰਕਾਰ ਰੱਖਦਾ ਹੈ, ਉਹ ਪ੍ਰਭੂ ਤੋਂ ਕੋਹਾਂ ਦੂਰ ਹੈ। ਅਹੰਕਾਰ ਵਿੱਚ ਪੰਡਤ ਵੀ ਨਰਕ ਜਾਂਦਾ ਹੈ ਅਤੇ ਪ੍ਰਾਸ਼ਚਿਤ ਵਿੱਚ ਵੇਸ਼ਵਾ ਵੀ ਸਵਰਗ। ਸੋ ਦੋਸਤੋ, ਇੱਕ ਗੱਲ ਹਮੇਸ਼ਾ ਧਿਆਨ ਰੱਖੋ, ਪ੍ਰਮਾਤਮਾ ਦਿਲ ਵੇਖਦਾ ਹੈ, ਵੇਸ਼ਭੂਸ਼ਾ ਨਹੀਂ।